ਜੇਕਰ ਤੁਹਾਡੇ ਘਰ ਦੇ ਵਿੱਚ ਇਹਨਾਂ ਤਿੰਨਾਂ ਚੀਜ਼ਾਂ ਵਿੱਚੋਂ ਕੋਈ ਇੱਕ ਵੀ ਚੀਜ਼ ਵਾਰ-ਵਾਰ ਆ ਰਹੀ ਹੈ ਤਾਂ ਸਮਝੋ ਤੁਹਾਡੇ ਘਰ ਦੇ ਵਿੱਚ ਕੋਈ ਬਹੁਤ ਹੀ ਵੱਡੀ ਗੱਲ ਹੋਣ ਵਾਲੀ ਹੈ, ਜਿਹਦੇ ਨਾਲ ਤੁਹਾਡੇ ਪੂਰੇ ਪਰਿਵਾਰ ਦੀ ਜ਼ਿੰਦਗੀ ਬਦਲ ਜਾਏਗੀ। ਇਹ ਪੀਰਾਂ ਦਾ ਬਹੁਤ ਹੀ ਵੱਡਾ ਸੰਕੇਤ ਹੈ, ਇਸ ਨੂੰ ਬਿਲਕੁਲ ਵੀ ਨਜ਼ਰ ਅੰਦਾਜ਼ ਨਾ ਕਰਿਓ। ਇਹ ਤਿੰਨ ਚੀਜ਼ਾਂ ਕਿਹੜੀਆਂ ਨੇ? ਸਭ ਤੋਂ ਪਹਿਲੀ ਚੀਜ਼ ਬਿੱਲੀ, ਦੂਸਰੀ ਚੀਜ਼ ਕੋਈ ਗਾਂ, ਤੀਸਰੀ ਚੀਜ਼ ਕਬੂਤਰ। ਜੇਕਰ ਤੁਹਾਡੇ ਘਰ ਦੇ ਵਿੱਚ ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਚੀਜ਼ ਆ ਰਹੀ ਹੈ ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈ। ਆਪਾਂ ਤਿੰਨ ਗੱਲਾਂ ਬਾਰੇ ਬਹੁਤ ਹੀ ਖਾਸ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲੀ ਕਿ ਜੇਕਰ ਇਹ ਤਿੰਨਾਂ ਵਿੱਚੋਂ ਕੋਈ ਵੀ ਚੀਜ਼ ਆਪਣੇ ਘਰ ਆ ਰਹੀ ਹੈ ਤੇ ਕੀ ਇਹ ਠੀਕ ਹੈ, ਕੀ ਇਹ ਗਲਤ ਹੈ, ਸਾਡੇ ਨਾਲ ਚੰਗਾ ਹੋਵੇਗਾ ਜਾਂ ਮਾੜਾ ਹੋਵੇਗਾ। ਤੇ ਦੂਸਰੀ ਗੱਲ ਕਰਾਂਗੇ ਕਿ ਜੇਕਰ ਮਾੜਾ ਹੋਵੇਗਾ ਤੇ ਆਪਾਂ ਬਚਣਾ ਕਿੱਦਾਂ, ਆਪਾਂ ਕੀ ਕਰਨਾ ਹੈ। ਅੱਜ ਦੀ ਇਸ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਹਾਡੇ ਵੀ ਕੋਈ ਵੀ ਮਨ ਦੇ ਵਿੱਚ ਸਵਾਲ ਨਾ ਰਵੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਪਹਿਲਾਂ ਆਪਾਂ ਇਹ ਗੱਲ ਕਰਦੇ ਹਾਂ ਕਿ ਜੇਕਰ ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਚੀਜ਼ ਆਪਣੇ ਘਰ ਵਾਰ-ਵਾਰ ਆ ਰਹੀ ਹੈ, ਕੀ ਇਹ ਚੰਗਾ ਹੋਣ ਦਾ ਸੰਕੇਤ ਹੈ ਕਿ ਮਾੜਾ ਹੋਣ ਦਾ ਸੰਕੇਤ ਹੈ? ਜਿਹੜੇ ਲੋਕ ਪੀਰਾਂ ਫਕੀਰਾਂ ਨੂੰ ਸੱਚੇ ਦਿਲੋਂ ਮੰਨਦੇ ਨੇ, ਪੀਰ ਫਕੀਰ ਉਹਨਾਂ ਤੇ ਰਹਿਮਤ ਕਰਨ ਤੋਂ ਪਹਿਲਾਂ ਕੋਈ ਚੰਗੇ ਸੰਕੇਤ ਦਿੰਦੇ ਨੇ। ਇਹ ਤਿੰਨੋਂ ਸੰਕੇਤ ਬਹੁਤ ਹੀ ਚੰਗੇ ਨੇ। ਜਿਨ੍ਹਾਂ ਦੇ ਘਰ ਵੀ ਇਹ ਤਿੰਨੋਂ ਚੀਜ਼ਾਂ ਵਿੱਚੋਂ ਕੋਈ ਇੱਕ ਵੀ ਚੀਜ਼ ਵਾਰ-ਵਾਰ ਆ ਰਹੀ ਹੈ, ਸਮਝੋ ਇਹ ਬਹੁਤ ਹੀ ਚੰਗਾ ਸੰਕੇਤ ਹੈ। ਤੁਹਾਡੇ ਘਰ ਦੇ ਵਿੱਚ ਕੋਈ ਬਹੁਤ ਹੀ ਵਧੀਆ ਗੱਲ ਹੋਣ ਵਾਲੀ ਹੈ, ਜਿਹਦੇ ਨਾਲ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਬਰਕਤ ਆ ਜਾਏਗੀ, ਕੰਮਕਾਰ ਚੱਲ ਪੈਣਗੇ। ਯਾਨੀ ਕਿ ਇਹ ਤਿੰਨੋਂ ਸੰਕੇਤ ਬਹੁਤ ਹੀ ਚੰਗੇ ਨੇ। ਜੇਕਰ ਇਹ ਤਿੰਨਾਂ ਵਿੱਚੋਂ ਕੋਈ ਵੀ ਚੀਜ਼ ਆ ਰਹੀ ਹੈ ਤਾਂ ਸਮਝੋ ਬਹੁਤ ਹੀ ਚੰਗਾ ਹੋਣ ਵਾਲਾ ਹੈ। ਪਰ ਜੇਕਰ ਤੁਸੀਂ ਇਹ ਗਲਤੀ ਨਾ ਕਰੋ, ਪੀਰਾਂ ਨੇ ਆਪਣੀ ਰਹਿਮਤ ਦਾ ਸੰਕੇਤ ਦੇ ਦਿੱਤਾ ਕਿ ਰਹਿਮਤ ਹੋਣ ਵਾਲੀ ਹੈ, ਤੁਹਾਡੇ ਘਰ ਦੇ ਵਿੱਚ ਇਹਨਾਂ ਤਿੰਨਾਂ ਚੀਜ਼ਾਂ ਵਿੱਚੋਂ ਇੱਕ ਵੀ ਚੀਜ਼ ਆ ਰਹੀ ਹੈ ਤਾਂ ਸਮਝੋ ਰਹਿਮਤ ਹੋਣ ਵਾਲੀ ਹੈ। ਪੀਰਾਂ ਨੇ ਆਪਣੀ ਰਹਿਮਤ ਦੇ ਨਿਸ਼ਾਨ ਛੱਡਣੇ ਸ਼ੁਰੂ ਕਰ ਦਿੱਤੇ ਨੇ। ਪਰ ਤੁਸੀਂ ਜੇਕਰ ਇਹ ਗਲਤੀ ਕਰ ਦਿੱਤੀ ਤੇ ਰਹਿਮਤ ਉੱਥੇ ਹੀ ਵਾਪਸ ਹੋ ਜਾਣੀ ਹੈ। ਫੇਰ ਤੁਹਾਡੇ ਘਰ ਉਲਟਾ ਜੇਕਰ ਇਹ ਤਿੰਨ ਚੀਜ਼ਾਂ ਆ ਰਹੀਆਂ ਨੇ ਤੇ ਤੁਹਾਡੇ ਘਰ ਨੁਕਸਾਨ ਹੋਏਗਾ। ਪੀਰਾਂ ਨੇ ਰਹਿਮਤ ਬਣਾ ਕੇ ਭੇਜੀ ਸੀ, ਪਰ ਤੁਸੀਂ ਇਹ ਗਲਤੀ ਕਰ ਦਿੱਤੀ ਤੇ ਉਹ ਰਹਿਮਤ ਨੁਕਸਾਨ ਦੇ ਵਿੱਚ ਬਦਲ ਗਈ। ਇਹਨਾਂ ਤਿੰਨਾਂ ਜਾਨਵਰਾਂ ਦੇ ਵਿੱਚੋਂ ਤੁਹਾਡੇ ਘਰ ਕੋਈ ਵੀ ਚੀਜ਼ ਆ ਰਹੀ ਹੈ ਤਾਂ ਤੁਸੀਂ ਇਹ ਕੰਮ ਕਰਨੇ ਨੇ। ਇਹ ਤਿੰਨੋਂ ਕੰਮ ਅਲੱਗ-ਅਲੱਗ ਨੇ। ਜੇਕਰ ਬਿੱਲੀ ਆ ਰਹੀ ਹੈ ਤਾਂ ਹੋਰ ਕੰਮ ਹੈ, ਗਾਂ ਆ ਰਹੀ ਹੈ ਹੋਰ ਕੰਮ ਹੈ, ਜੇਕਰ ਕਬੂਤਰ ਆ ਰਹੇ ਨੇ ਤੇ ਹੋਰ ਕੰਮ ਹੈ। ਤਾਂ ਗੱਲ ਕਰਦੇ ਹਾਂ ਪਹਿਲਾਂ ਬਿੱਲੀ ਆ ਰਹੀ ਹੈ। ਜੇਕਰ ਜਿਨ੍ਹਾਂ ਦੇ ਘਰ ਵਾਰ-ਵਾਰ ਬਿੱਲੀ ਆ ਰਹੀ ਹੈ ਤੇ ਤੁਹਾਡੇ ਘਰ ਬਹੁਤ ਹੀ ਵੱਡੀ ਰਹਿਮਤ ਹੋਣ ਵਾਲੀ ਹੈ। ਪਰ ਤੁਸੀਂ ਕੀ ਕਰਦੇ ਹੋ? ਇਸ ਬਿੱਲੀ ਨੂੰ ਭਜਾ ਦਿੰਦੇ ਹੋ, ਬਿੱਲੀ ਤੇ ਮਾਰਦੇ ਹੋ ਕਿ ਸਾਡਾ ਦੁੱਧ ਡੋਲ ਗਈ, ਸਾਡਾ ਇਹ ਨੁਕਸਾਨ ਕਰ ਗਈ। ਪੀਰਾਂ ਨੇ ਰਹਿਮਤ ਭੇਜੀ ਸੀ ਤੇ ਤੁਸੀਂ ਉਹ ਰਹਿਮਤ ਵਾਪਸ ਕਰ ਦਿੱਤੀ, ਤੁਸੀਂ ਉਹ ਰਹਿਮਤ ਨੂੰ ਠੁਕਰਾ ਦਿੱਤਾ। ਦੱਸੋ ਹੁਣ ਰਹਿਮਤ ਹੋਏਗੀ? ਤੁਸੀਂ ਕਰ ਦਿੱਤੀ ਗਲਤੀ, ਪਰ ਤੁਸੀਂ ਇੱਥੇ ਕੀ ਕਰਨਾ ਹੈ? ਤੁਸੀਂ ਸਭ ਤੋਂ ਪਹਿਲਾਂ ਉਸ ਬਿੱਲੀ ਲਈ ਥੋੜ੍ਹਾ ਜਿਹਾ ਦੁੱਧ ਅੱਡ ਰੱਖ ਦੇਣਾ। ਤੁਸੀਂ ਉਸ ਦੁੱਧ ਨੂੰ ਉਸ ਬਿੱਲੀ ਨੂੰ ਪਿਆਉਣਾ। ਤੁਸੀਂ ਵੇਖੋਗੇ ਉਹ ਬਿੱਲੀ ਤੁਹਾਡੇ ਘਰ ਦੇ ਵਿੱਚ ਹੀ ਘੁਲ ਮਿਲ ਜਾਏਗੀ, ਉਹ ਤੁਹਾਡੇ ਕੋਲ ਵੀ ਆਏਗੀ, ਪੀਰਾਂ ਦੀ ਰਹਿਮਤ ਤੁਹਾਡੇ ਘਰ ਹੋਰ ਵਾਧੇਗੀ। ਜੇ ਇਹਨਾਂ ਦੇ ਘਰ ਬਿੱਲੀ ਵਾਰ-ਵਾਰ ਆਈ ਰਹੀ ਹੈ, ਉਹਨੂੰ ਮਾਰਨਾ ਨਹੀਂ, ਉਹਨੂੰ ਭਜਾਉਣਾ ਨਹੀਂ, ਉਹਨੂੰ ਦੁੱਧ ਰੱਖ ਦੇਣਾ, ਉਹ ਤੁਹਾਡੇ ਘਰ ਨੁਕਸਾਨ ਨਹੀਂ ਕਰੇਗੀ, ਪੀਰਾਂ ਦੀ ਰਹਿਮਤ ਤੁਹਾਡੇ ਘਰ ਹੋਰ ਵਾਧੇਗੀ। ਹੁਣ ਗੱਲ ਕਰਦੇ ਹਾਂ ਜਿਨ੍ਹਾਂ ਦੇ ਘਰ ਵਾਰ-ਵਾਰ ਗਾਂ ਆ ਰਹੀ ਹੈ ਜਾਂ ਕੋਈ ਢੱਠਾ ਵਗੈਰਾ ਆ ਰਿਹਾ ਹੈ। ਇਹ ਪੀਰਾਂ ਫਕੀਰਾਂ ਦੀ ਬਹੁਤ ਹੀ ਵੱਡੀ ਰਹਿਮਤ ਹੈ। ਜਿਨ੍ਹਾਂ ਦੇ ਘਰ ਢੱਠਾ ਜਾਂ ਗਾਂ ਵਾਰ-ਵਾਰ ਉਹਨਾਂ ਦੇ ਦਰਵਾਜ਼ੇ ਤੇ ਆ ਰਿਹਾ ਹੈ ਤੇ ਆਪਾਂ ਅੱਗੋਂ ਕੀ ਕਰਦੇ ਹਾਂ? ਉਹਦੇ ਮਾਰਦੇ ਹਾਂ, ਉਹਨੂੰ ਭਜਾ ਦਿੰਦੇ ਹਾਂ ਤੇ ਕਹਿੰਦੇ ਹਾਂ ਕਿ ਆਪਣੇ ਘਰ ਦੇ ਅੱਗੇ ਗੰਦ ਪਾਏਗਾ, ਉਹਨੂੰ ਮਾਰ ਕੇ ਭਜਾ ਦਿੰਦੇ ਹਾਂ। ਆਪਾਂ ਉਹਨੂੰ ਪਾਉਣਾ ਕੁਝ ਨਹੀਂ, ਪਰ ਉਹਨੂੰ ਮਾਰਨਾ ਵੀ ਨਹੀਂ। ਦੱਸੋ ਆਪਾਂ ਪੁੰਨ ਕਰਦੇ ਹਾਂ ਕਿ ਪਾਪ ਕਰਦੇ ਹਾਂ? ਰਹਿਮਤ ਆਈ ਸੀ, ਮਾਰ ਕੇ ਭਜਾ ਦਿੱਤੀ, ਦੱਸੋ ਕੀ ਹੋਏਗਾ? ਹੁਣ ਮੁੜ ਕੇ ਰਹਿਮਤ ਆਏਗੀ? ਕਦੀ ਨਹੀਂ ਆਏਗੀ। ਤੁਸੀਂ ਕੀ ਕਰਨਾ? ਗੁੜ ਲੈਣਾ, ਉਸ ਗੁੜ ਨੂੰ ਉਸ ਢੱਠੇ ਨੂੰ ਜਾਂ ਗਾਂ ਨੂੰ ਚਾਰ ਦੇਣਾ, ਇੱਕ ਪੇੜਾ ਬਣਾ ਕੇ ਚਾਰ ਦੇਣਾ। ਉਹਦੇ ਨਾਲ ਕੀ ਹੋਏਗਾ? ਰਹਿਮਤ ਆਏਗੀ, ਹਰ ਰੋਜ਼ ਰਹਿਮਤ ਆਏਗੀ। ਪਸ਼ੂ ਬਹੁਤ ਸਿਆਣੇ ਹੁੰਦੇ ਨੇ, ਉਹ ਹਰ ਰੋਜ਼ ਤੁਹਾਡੇ ਘਰ ਆਉਣਗੇ ਤੇ ਕੁਝ ਐਸਾ ਲੈ ਕੇ ਆਉਣਗੇ ਜੋ ਤੁਸੀਂ ਕਦੇ ਸੋਚਿਆ ਨਹੀਂ ਹੋਏਗਾ। ਤੁਹਾਡਾ ਐਡਾ ਕੜਿਆ ਕੰਮ ਨਿਕਲ ਜਾਏਗਾ ਕਿ ਤੁਸੀਂ ਕਦੀ ਸੋਚਿਆ ਵੀ ਨਹੀਂ ਹੋਏਗਾ। ਇਸ ਕਰਕੇ ਜਿਨ੍ਹਾਂ ਦੇ ਘਰ ਇਹ ਦੂਸਰਾ ਸੰਕੇਤ ਵਾਰ-ਵਾਰ ਹੋ ਰਿਹਾ ਤੇ ਇਹ ਜ਼ਰੂਰ ਕੰਮ ਕਰਿਓ। ਜਿੱਥੇ ਪੰਜ ਪਰਸੈਂਟ ਪੀਰਾਂ ਦੀ ਰਹਿਮਤ ਆਉਣੀ ਸੀ, ਸੌ ਪਰਸੈਂਟ ਹੋ ਜਾਏਗੀ। ਹੁਣ ਗੱਲ ਕਰਦੇ ਹਾਂ ਤੀਸਰਾ, ਜਿਨ੍ਹਾਂ ਦੇ ਘਰ ਵਾਰ-ਵਾਰ ਕਬੂਤਰ ਚਿੜੀਆਂ ਆਉਂਦੇ ਨੇ। ਆਪਾਂ ਕੀ ਕਰਦੇ ਹਾਂ? ਜਿਨ੍ਹਾਂ ਦੀ ਛੱਤ ਤੇ ਵਾਰ-ਵਾਰ ਕਬੂਤਰ ਚਿੜੀਆਂ ਆਉਂਦੇ ਨੇ ਤੇ ਆਪਾਂ ਉਹਨਾਂ ਨੂੰ ਉਡਾ ਦਿੰਦੇ ਹਾਂ। ਆਪਾਂ ਸੋਚਦੇ ਹਾਂ ਕਿ ਇਹ ਛੱਤ ਤੇ ਗੰਦ ਪਾਉਣਗੇ, ਬਿੱਠਾ ਮਾਰਨਗੇ, ਸਾਨੂੰ ਤੰਗ ਕਰਨਗੇ। ਇਹ ਤੁਸੀਂ ਸਭ ਤੋਂ ਵੱਡੀ ਗਲਤੀ ਕਰ ਰਹੇ ਹੋ। ਇਸ ਗਲਤੀ ਨੂੰ ਕਦੇ ਨਾ ਕਰਿਓ। ਪੀਰਾਂ ਫਕੀਰਾਂ ਦੀ ਬਹੁਤ ਵੱਡੀ ਰਹਿਮਤ ਦਾ ਸੰਕੇਤ ਇਹ ਕਬੂਤਰ, ਇਹ ਚਿੜੀਆਂ ਨੇ। ਜਿਨ੍ਹਾਂ ਦੇ ਘਰ ਇਹ ਕਬੂਤਰ ਚਿੜੀਆਂ ਆਉਂਦੇ ਨੇ, ਉਹ ਰਹਿਮਤ ਵੀ ਪੀਰਾਂ ਦੀ ਨਾਲ ਲੈ ਕੇ ਆਉਂਦੇ ਨੇ। ਇੰਨੇ ਘਰ ਦੇ ਵਿੱਚ ਪੈਸੇ ਦੀ ਬਰਕਤ ਹੋ ਜਾਂਦੀ ਹੈ ਕਿ ਤੁਸੀਂ ਕਦੇ ਸੋਚਿਆ ਨਹੀਂ ਹੁੰਦਾ ਕਿ ਇੱਧਰੋਂ ਵੀ ਪੈਸਾ ਆ ਸਕਦਾ ਹੈ। ਤੁਸੀਂ ਕੀ ਕਰਨਾ, ਉਹਨਾਂ ਕਬੂਤਰਾਂ ਲਈ ਚੌਲ ਦਾਣੇ ਪਾਉਣੇ ਨੇ। ਉਹ ਕਬੂਤਰ ਦਾਣਿਆਂ ਨੂੰ ਵੇਖ ਕੇ ਹੋਰ ਆਉਣਗੇ, ਤੁਹਾਡੇ ਘਰ ਹੋਰ ਰਹਿਮਤ ਆਏਗੀ। ਪਾਣੀ ਰੱਖਣਾ, ਜਿਹੜੇ ਲੋਕ ਵੀ ਛੱਤਾਂ ਤੇ ਪਾਣੀ ਰੱਖਦੇ ਨੇ, ਕਬੂਤਰਾਂ ਤੇ ਦਾਣੇ ਪਾਉਂਦੇ ਨੇ, ਉਹਨਾਂ ਨੂੰ ਬਹੁਤ ਰਹਿਮਤ ਮਿਲਦੀ ਹੈ। ਇਹ ਕਬੂਤਰ ਜਿੱਥੇ ਵੀ ਜਾਣਗੇ, ਓਨਾ ਹੀ ਵੱਡਾ ਤੁਹਾਡਾ ਕਾਰੋਬਾਰ ਹੋਏਗਾ, ਓਨਾ ਹੀ ਵੱਡਾ ਤੁਹਾਡਾ ਕਾਰੋਬਾਰ ਫੈਲ ਜਾਏਗਾ। ਤੇ ਜੇਕਰ ਮਾਰ ਕੇ ਭਜਾ ਦਿੱਤੇ ਤੇ ਫਿਰ ਕੁਝ ਨਹੀਂ ਮਿਲਣਾ। ਇਹਨਾਂ ਤਿੰਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਿਓ। ਇਹ ਸੀ ਅੱਜ ਦੀ ਵੀਡੀਓ।
ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਜਿੱਥੇ ਵੀ ਪੀਰਾਂ ਫਕੀਰਾਂ ਦੇ ਆਸ਼ਕ ਬੈਠੇ ਨੇ, ਉਹਨਾਂ ਦੇ ਮੁਰੀਦ ਬੈਠੇ ਨੇ, ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ।